ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome my channel ਸੁੱਖਫਤਹਿ। ਕਿੱਦਾਂ? ਵਧੀਆ, ਠੀਕ ਠਾਕ ਜੀ। ਮੈਂ ਚੱਲਾ ਸ਼ੂਲੇ।
ਤੁਸੀਂ ਅੱਜ ਚੱਲੇ ਸ਼ਿਵਲੇ?
ਠੀਕ ਆ।
ਠੀਕ ਆ, ਤੇ ਅੱਜ ਸ਼ਿਵਲੇ ਜਾ ਕੇ ਕੀ ਕਰਨਾ ਵਾ? ਪੜ੍ਹਨਾ ਵਾ?
ਨਹੀਂ।
ਹਾਂਜੀ।
ਖੇਡਣਾ।
ਖੇਡਣਾ ਵਾ। ਅੱਜ ਫਸਟ ਡੇ ਆ ਫਤਿਹ ਦਾ, ਕਾਫੀ ਟਾਈਮ ਬਾਅਦ, ਤਕਰੀਬਨ ਮਹੀਨਾ ਹੀ ਛੁੱਟੀਆਂ ਰਹੀਆਂ ਸੁੱਖ ਨਾ।
19 ਤਰੀਕ ਦੇ ਛੁੱਟੀਆਂ ਹੋਈਆਂ ਵਾ।
ਹਾਂ, ਤੇ ਅੱਜ ਫਤਿਹ ਨੂੰ ਹੋ ਗਿਆ ਵੀ ਮੈਂ ਖੇਡਾਂ ਆਪਣੇ ਫਰੈਂਡ ਨਾਲ ਜਾ ਕੇ। ਤੇਰੇ ਫਰੈਂਡ ਦਾ ਨਾਮ ਕੀ ਆ? ਸੁਖਮਨ।
ਸੁਖਮਨ ਨਾਲ ਬਾਦ।
ਹੋਰ?
ਨਹੀਂ।
ਨਾਲ?
ਬਸ।
ਅਮਿਤ।
ਅਮਿਤ।
ਹਾਂ, 3 ਫਰੈਂਡ ਆ?
ਨਹੀਂ, ਦੋ।
2 ਫਰੈਂਡ?
ਨਹੀਂ, 1 2 3 ਹੁੰਦੇ, 1 2 3 ਹੁੰਦੇ।
ਠੀਕ ਆ, 1 2 3 ਹੁੰਦੇ।
ਨਹੀਂ, 1 2 3 4 5 ਹੁੰਦੇ। ਨਵੇਂ ਮੁਆ ਹੋਇਆ।
ਕਿੱਥੇ ਹੋਇਆ ਵਾ ਮੂੰਹ? ਲਿਆਓ ਦਿਖਾ ਲਈਏ ਸਾਰਿਆਂ ਨੂੰ। ਇੱਥੇ ਹੋਇਆ ਫਤਿਹ ਦੇ ਅੱਜ ਮੂੰਹਾਂ। ਸਵੇਰੇ ਸਵੇਰੇ ਉੱਠ ਕੇ ਕਹਿੰਦਾ ਮੈਂ ਪਾਪਾ ਮੇਰੇ ਆ ਦੇਖੋ ਮੂੰਹਾਂ ਹੋ ਗਿਆ ਵਾ ਇੱਥੇ ਕੁ ਜੇ ਆ ਦੇਖੋ। ਤੇ ਕੋਈ ਨਹੀਂ, ਠੀਕ ਹੋ ਜਾਣਾ ਪੁੱਤ। ਤੁਸੀਂ ਤੁਸੀਂ ਮੂੰਹ ਤੇ ਕਰੀਮ ਲਾ ਲਈ ਆਪਣੀ?
ਉਹ ਦੇਖੋ ਫਿਆਵੇ।
ਕਿਹੜੀ ਕਰੀਮ ਲਾਈ?
ਆ ਦੇਖੋ, ਪਿਆਜ਼ੀਆਂ ਬਚਾਇਆ ਗਈ।
ਉਹ ਕੌਣ ਆ ਗਿਆ?
ਚਿੜੀਆਂ ਬਚਾਈਆਂ।
ਕੌਣ ਆਇਆ ਵਾ? ਚਿੜੀਆਂ ਵਿਚਾਰੀਆਂ ਆ ਗਈਆਂ। ਉਹਨਾਂ ਨੇ ਰੋਟੀ ਖਾ ਲਈ ਫਤਿਹਵੀਰ ਸਿੰਘ ਦੀ?
ਨਹੀਂ।
ਹਾਂ।
ਕੱਲ ਭਲਾ ਕੀ ਹੋਇਆ ਵਿਚਾਰੇ, ਪਤਾ ਬਿਸਕੁਟ ਖਾਣ ਡਿਆ ਤੇ ਮੈਂ ਨਹਾਉਣ ਚਲ ਗਈ ਤੇ ਉੱਥੇ ਇੱਥੇ ਬੈਠਾ ਸੀ ਮੰਜੀ ਦੇ ਬਾਹਰ, ਬਾਥਰੂਮ ਵੜ ਗਈ ਤੇ ਇਹ ਵਿਚਾਰੇ ਕੋਲੋਂ ਕਾਂ ਬਿਸਕੁਟ ਖੋ ਕੇ ਲੈ ਗਿਆ।
ਓ।
ਪਤਾ ਕੱਲ ਮੇਰੇ ਪੁੱਤ ਕੋਲ ਕਾਂ ਬਿਸਕੁਟ ਖੋ ਕੇ ਲੈ ਗਿਆ ਸੀ ਤੇ ਪੁੱਤ ਦਾਦਾ ਅੰਦਰ ਹੀ ਤੇ ਇਹ ਬਾਹਰ ਬੈਠਾ ਸੀ। ਬਿੱਕੂ ਖੋ ਕੇ ਲੈ ਗਿਆ ਸੀ ਤੇ ਕੁੜੀ ਵਿਚਾਰਾ ਉਦੋਂ ਜਦੋਂ ਛੋਟਾ ਜਿਹਾ ਹੁੰਦਾ ਸੀ ਉਦੋਂ ਵੀ ਮੈਨੂੰ ਪਰੌਂਠੀ ਲਾ ਕੇ ਦਿੱਤੀ ਤੇ ਬਾਹਰ ਹੀ ਖੋ ਕੇ ਲੈ ਗਿਆ ਸੀ ਕਾਂ।
ਰੋਟੀ ਖੋ ਕੇ ਲੈ ਗਿਆ ਸੀ ਨਾ ਕਾਂ।
ਏਡੇ ਕਮੀਨੇ ਹੁੰਦੇ।
ਫਤਿਹਵੀਰ ਸਿੰਘ ਨਿੱਕੇ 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 ਕਾਂਚੀ ਤੁਹਾਡੀ ਕੋਈ ਚੀਜ਼ੀ ਖੋ ਕੇ ਲੈ ਗਿਆ ਸੀ?
ਨਹੀਂ, ਬਿੱਕੂ।
ਬਿੱਕੂ। ਚਲੋ ਹੁਣ ਚੱਲੀਏ ਸਕੂਲ।
ਚਲਿਏ, ਮੈਂ ਟਾਈਮ ਨਾਲ ਬਿੱਕੂ ਆਈਸਕ੍ਰੀਮ ਕੈਂਡੀ ਖਾਵੇ।
ਠੀਕ ਆ, ਤੇ ਚਲੋ ਬਾਏ ਕਰ ਦਿਓ ਫਿਰ ਸਾਰਿਆਂ ਨੂੰ।
Bye.
Love you.
Love you.
ਕਿਸੀ ਨਹੀਂ, ਕਿਸ ਕਰ ਦਿਓ।
ਕਿਸੀ।
ਇੱਕ ਫਤਿਹ ਦੇ ਇੱਕ ਗੱਲ ਰਾਤ ਦੀ ਹੋਰ ਸਿੱਖ ਲਈ ਮੇਰੇ ਨਾਲ, ਇੰਸਟਾਗ੍ਰਾਮ ਤੇ ਰੀਲ ਵੇਖ ਲਈ ਆ, ਵੇਖਿਓ। ਕਾਕੇ।
ਹਾਂਜੀ।
ਕਿੱਦਾਂ?
ਵਧੀਆ।
ਕਿੱਥੇ ਚੱਲੇ ਅੱਜ?
ਸ਼ੂਲੇ।
ਇਦਾਂ ਉਹਨਾਂ ਦਾ ਮੰਮਾ ਮੇਰੇ ਨਾਲ ਵੀ ਖੇਡ ਕਾਕੇ ਕਾਕੇ ਕਰਕੇ। ਇਹਨੇ ਰੀਲ ਕੱਲ ਦੀ ਮੇਰੇ ਨਾਲ ਵੇਖ ਲਈ ਤੇ ਉਦੋਂ ਦਾ ਲੱਗਾ ਮੇਰੇ ਨਾਲ ਵੀ ਮੈਨੂੰ ਵੀ ਕਾਕੇ ਕਾਕੇ ਕਹਿ।
ਚਲੋ ਜੀ, ਓਕੇ, ਹੁਣ ਲੇਟ ਹੋ ਗਿਆ ਕੰਮ ਤੇ, ਚੱਲੀਏ ਆਪਾਂ ਫਤਿਹ ਨੂੰ ਛੱਡਣ ਸਕੂਲ।
ਕਾਕੇ।
ਨਹੀਂ।
ਫਤਿਹ ਵੀ ਚਿੱਟਾ ਕਾਲਾ?
ਚਿੱਟਾ। ਚਿੱਟਾ, ਪਾਪਾ ਦਾ ਰੰਗ ਕਾਲਾ।
ਪਾਪਾ ਦਾ ਰੰਗ ਨਹੀਂ ਪੁੱਤ, ਪਾਪਾ ਵੀ ਚਿੱਟਾ ਵਾ।
ਫਿਰ ਚਿੱਟਾ।
ਫਤਿਹ ਚਿੱਟਾ ਮੰਮਾ।
ਮੰਮਾ ਦੀ ਫਿਰ ਚਿੱਟਾ ਨਹੀਂ?
ਚਿੱਟਾ ਵਾ ਮੇਰਾ ਪੁੱਤ, ਵੇਖਾ ਕਿੱਡਾ ਸੋਹਣਾ ਲੱਗਣ ਡਿਆ, ਕਿਤੇ ਕਿੰਨਾ ਸੋਹਣਾ ਲੱਗਣ ਡਿਆ।
ਮੇਰੇ ਪਾਪਾ ਨੇ ਚਿੱਟਾ ਲਾਇਆ।
ਪਾਪਾ ਨੇ ਚਿੱਟਾ ਲਾਇਆ।
ਮੰਮਾ ਜੀ।
ਹਾਂਜੀ।
ਪਾਪਾ ਨੇ ਕੀ ਲਾਇਆ?
ਪਾਪਾ ਨੇ ਮੈਨੂੰ ਕੀ ਪਤਾ ਕੀ ਲਾਇਆ, ਪਾਪਾ ਨੇ ਫੋਨ ਫੜਿਆ। ਕਿ ਫਤਿਹ ਚਿੱਟਾ ਕਿ ਕਾਲਾ?
ਕਾਲਾ ਨਹੀਂ।
ਚਿੱਟਾ।
ਨਹੀਂ, ਪਾਪਾ ਕਾਲਾ।
ਪਾਪਾ ਕਾਲਾ ਵਾ। ਤੇ ਮੰਮਾ ਕਿੱਥੇ ਚੱਲਾ ਵਾ? ਉਹ ਗੱਲ ਸੁਣ, ਮੇਰੀ ਗੱਲ ਸੁਣ। ਇੱਕ ਮਿੰਟ, ਮੇਰੀ ਗੱਲ ਸੁਣ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Welcome my channel. ਫਤਿਹ, ਚੰਗੀ ਤਰ੍ਹਾਂ ਬਹਿ ਕੇ ਬਣਾਓ ਵਲੌਗ।
My channel Sukhfateh.
Welcome. ਹੋਰ ਕੀ ਹਾਲ ਚਾਲ ਜੇ?
ਵਧੀਆ, ਠੀਕ ਠਾਕ ਜੀ।
ਸਾਰੇ ਠੰਡ ਠੰਡ ਬਹੁਤ ਵਾ ਕੇ।
ਠੰਡ ਨਹੀਂ, ਦੇਰ ਹੋ ਗਈ।
ਕੀ ਹੋ ਗਈ ਆ?
ਦੇਰ।
ਜਾ ਫਿਰ, ਜਾ, ਚੱਲ ਜਾ, ਜਾ, ਚੱਲ ਜਾ ਜਿੱਥੇ ਜਾਣਾ, ਜਾ। ਆਖੇ ਨਾ ਯਾਰ। ਚੱਲ ਫਤਿਹ ਬੋਲ, ਇੱਕ ਕਾਤਲ ਲੱਕ ਪਤਲਾ।
ਇੱਕ ਤੱਤੀ ਤੱਤੀ।
ਉੱਤੋਂ ਨਾ ਨਾ ਕਰਦੀ, ਨਾ ਨਾ ਕਿੱਦਾਂ ਕਰਦਾ ਹੁੰਦਾ?
ਤੱਤੀ ਤੱਤੀ।
ਐਵੇਂ ਭੂਏ ਚੜਿਆ ਹੀ ਹੁਣ।
ਪਤਾ ਕਾ, ਇੱਕ ਕਾਤਲ ਲੱਕ ਪਤਲਾ, ਇੱਕ ਕਾਤਲ ਲੱਕ ਪਤਲਾ।
ਇੱਕ ਕਾਤਲ ਲੱਕ ਪਤਲਾ।
ਉੱਤੋਂ ਨਾ ਨਾ ਕਰਦੀ।
ਉੱਤੋਂ ਨਾ ਨਾ ਕਰਦੀ ਏ।
ਵੇਲਾ ਫਿਰ ਇਹ ਗੰਦੇ ਕੰਮ ਕਰਨ ਡਿਆ।
ਹਾਂ ਨਹੀਂ, ਇਹਨੂੰ ਸਿਸਟਮ ਨਹੀਂ ਪਤਾ ਲੱਗਦਾ ਹੁਣ।
ਐਵੇਂ ਹੀ ਕਿ ਪਤਾ ਨਹੀਂ ਗੰਦਾ ਜਿਹਾ। ਆਂਦਾ ਮੈਡਮ ਮਨਾ ਕਰਦੇ ਆ, ਕੈਪ ਨਹੀਂ ਪਾ ਕੇ ਆਉਣੀ ਤੇ ਲਿਟਲ ਸਿੰਘਮ ਵਾਲੀ ਪਾ ਕੇ ਆਉਣੀ। ਲਿਟਲ ਸਿੰਘਮ।
ਲਿਟਲ ਸਿੰਘਮ।
ਆਏ ਸਾਡੇ ਵੱਲ ਨੂੰ ਕਰੇ
ਹੁਣ ਨਹੀਂ ਇਹਦੇ ਵੱਲ ਫੋਨ ਕਰਨਾ।
ਆ ਜਾਓ ਇੱਥੇ, ਆ ਇੱਧਰ ਆ, ਗੱਲਬਾਤ ਕਰੀਏ। ਇੱਧਰ ਆ ਫਤਿਹ ਵੀਰ, ਆਓ ਆਪਾਂ ਗੱਲਬਾਤ ਕਰੀਏ ਸੋਹਣੀ ਜੀ ਇੱਕ। ਇੱਧਰ ਆਓ। ਮੇਰੇ ਪੁੱਤ ਨੇ ਨਾ ਮੈਨੂੰ ਸ਼ੂ ਲੈ ਕੇ ਦੇਣੇ ਅੱਜ, ਸੋਹਣੀ ਸੋਹਣੀਆਂ ਜੁੱਤੀਆਂ ਲੈ ਕੇ ਦੇਣੀਆਂ। ਕਹਿੰਦਾ ਸੀ, ਮੰਮਾ ਤੁਹਾਨੂੰ ਅੱਜ ਮੈਂ ਜੁੱਤੀਆਂ ਤੇ ਸੂਟ ਲੈ ਕੇ ਦਊਂਗਾ। ਲੈ ਕੇ ਦੇਣੀਆਂ ਨਾ?
ਉੱਥੇ ਚੱਲ ਮੰਮਾ ਲਾਗੇ।
ਲੈ ਕੇ ਦੇਣੀਆਂ।
ਹਾਏ ਮੇਰਾ ਸੋਹਣਾ ਪੁੱਤ, ਇੱਥੇ ਆਓ ਮੰਮਾ ਲਾਗੇ।
ਆ ਗਿਆ ਤੇ।
ਆ ਗਿਆ ਤੇ।
ਚਲੋ ਫਿਰ ਚਲੋ, ਆ ਗਿਆ ਤੇ। ਫਤਿਹਵੀਰ ਸਿੰਘ, ਤੁਸੀਂ ਕਿੱਥੇ ਚੱਲੇ ਜੇ? ਹੈਂ? ਸ਼ੂਲ।
ਫਤਿਹ ਵੀਰ, ਮੇਰਾ ਪੁੱਤ ਸੋਹਣਾ ਸੋਹਣਾ ਪੜ੍ਹ ਕੇ ਆਊਂਗਾ।
ਨਹੀਂ।
ਵੇਲਾ।
ਨਹੀਂ, ਮੈਂ ਖੇਡ ਕੇ ਆਉਣਾ, ਮੈਂ ਬ੍ਰੈਡ ਖਾ ਕੇ ਆਉਣਾ, ਮੈਂ ਖੇਡ ਕੇ ਆਉਣਾ, ਮੈਂ ਤੇ ਟੀਵੀ ਵੇਖਣਾ।
ਵੇਲਾ, ਆਂਦਾ ਮੈਂ ਖੇਡ ਕੇ ਆਉਣਾ, ਮੈਂ ਟੀਵੀ ਵੇਖਣਾ, ਮੈਂ ਤੇ ਬ੍ਰੈਡ ਖਾ ਕੇ ਆਉਣਾ, ਮੈਂ ਤੇ ਉੱਥੇ ਖਾ ਕੇ ਆਉਣਾ। ਤੇ ਮੇਰੀ ਗੱਲ ਸੁਣ, ਤੈਨੂੰ ਇੰਨਾ ਤਿਆਰ ਕਰੀਦਾ, ਤੇਰੇ ਲਈ ਉੱਠ ਕੇ ਸਵੇਰੇ ਰੋਟੀ ਲਾਈ ਦੀ ਐ, ਪੜ੍ਹ ਕੇ ਆਵੀਂ।
ਨਹੀਂ।
ਵੇਲਾ।
ਨਹੀਂ।
ਵੇਲਾ, ਮੇਰੀ ਨੱਕ ਵਢਾ ਦੇਣੀ ਤੂੰ।
ਨਾ ਦੇਣਾ।
ਵਢਾ ਦੇਣਾ।
ਛੋੜ ਦਿੱਤਾ।
ਵਢਾਉਣੀ ਨਹੀਂ ਆ, ਪੜ੍ਹ ਕੇ ਆਉਣਾ ਵਾ।
ਨਹੀਂ ਵਢਾਉਣੀ।
ਪੜ੍ਹ ਕੇ ਆਈਂ ਮੇਰਾ ਪੁੱਤ। ਮੇਰੀ ਗੱਲ ਸੁਣ ਮੇਰਾ ਪੁੱਤ, ਨੱਕ ਵੱਢ ਹੀ ਦੇਣ ਲੱਗਾ। ਵੇਲਾ ਮੇਰਾ ਪੁੱਤ ਪੜ੍ਹ ਕੇ ਆਊਗਾ ਸੋਹਣਾ ਸੋਹਣਾ।
ਨਹੀਂ।
ਡਾਕਟਰ ਸਾਹਿਬ ਨਹੀਂ ਬਣਨਾ?
ਨਹੀਂ।
ਕੀ ਬਣਨਾ?
ਪੁਲਿਸਮੈਨ।
ਤੂੰ ਪੁਲਿਸਮੈਨ ਵੀ ਪੜ੍ਹ ਕੇ ਬਣੂਗਾ?
ਨਹੀਂ, ਪੁਲਿਸਮੈਨ ਖੇਡ ਕੇ ਬਣੂਗਾ।
ਫਿਰ ਸਪੋਰਟਸ 'ਚ ਜਾਊਗਾ ਇਹ ਮੇਰੇ ਹਿਸਾਬ ਨਾਲ। ਸਪੋਰਟਸ 'ਚ ਜਾਊਗਾ, ਖੇਡ ਕੇ ਬਣਨਾ ਪੁਲਿਸਮੈਨ। ਕਿ ਪਾਪਾ, ਤੁਸੀਂ ਕੀ ਬਣਨਾ?
ਤੁਸੀਂ ਕੀ ਬਣਨਾ?
ਮੈਂ ਬਣ ਗਿਆ ਜੋ ਬਣਨਾ ਹੀ ਹੁਣ ਕੇ।
ਤੁਸੀਂ ਤੇ ਕੀ
ਤੁਸੀਂ ਟਾਈਗਰ ਬਣਨਾ? ਨਹੀਂ, ਫਤਿਹ ਵੀਰ ਨੇ ਕੀ ਬਣਨਾ ਮੇਰੇ ਪੁੱਤ ਨੇ? ਡਾਕਟਰ ਸਾਹਿਬ ਨਹੀਂ ਬਣਨਾ?
ਨਹੀਂ ਬਣਨਾ।
ਫੇਰ ਫਤਿਹ ਏਦਾਂ ਸਾਡੇ, ਮੇਰੀ ਗੱਲ ਸੁਣ, ਗੋਲੀਆਂ ਤੇ ਨਿਸ਼ਾਨੀ ਲਾਣੀ, ਤੇਤਰੀ ਮੇਤਰੀ ਗੋਲੀ ਬੁਖਾਰ ਦੀ, ਦੋ ਰੰਗੀ ਗੋਲੀ ਪੀੜਾਂ ਦੀ। ਏਦਾਂ ਬਣਾ ਬਣੂ ਕੇ ਖੁਰਾਕ ਦੇ ਦਿਆ ਕਰੀਂ।
ਨਹੀਂ।
ਜਿਹਨੂੰ ਕਿਤੇ ਜ਼ੁਕਾਮ ਹੋਇਆ।
ਨਹੀਂ।
ਨਾਲ ਨਿੱਕੀ ਜਿਹੀ ਅਲਰਜੀ ਦੀ ਗੋਲੀ ਪਾਤੀ।
ਨਹੀਂ, ਏਡੀ ਵੱਡੀ ਗੱਡੀ ਹੁੰਦੀ ਫਿਰ ਏਡੀ ਗੋਲ ਗੋਲ ਜਿਹੀ, ਮੈਂ ਘੁੰਮੀ ਕਰਨਾ ਗੋਲ ਗੋਲ ਜਿਹੀ।
ਘੁੰਮੀ ਘੁੰਮੀ ਤੇ ਬੀਪੀ ਚੈੱਕ ਕਰਨਾ ਤੇ ਬੁਖਾਰ ਚੈੱਕ ਕਰਨਾ ਸਿੱਖ ਲਈ ਤੇ ਬਾਕੀ ਦਵਾਈਆਂ ਤੇ ਨਿਸ਼ਾਨੀ ਲਾਣੀ ਫੇਰ ਹੀ।
ਗੈਸ ਵਾਲੇ ਕੈਪਸੂਲ ਦੇ ਵਿੱਚ ਨਿੱਕੀਆਂ ਨਿੱਕੀਆਂ ਗੋਲੀਆਂ ਹੁੰਦੀਆਂ।
ਆ ਗੈਸ ਵਾਲੇ ਕੈਪਸੂਲ ਤੇ ਨਿੱਕੀਆਂ ਨਿੱਕੀਆਂ ਗੋਲੀਆਂ ਹੁੰਦੀਆਂ, ਠੀਕ ਆ। ਇੱਕ ਜੇ ਕੋਈ ਕਹੂਗਾ ਮੇਰੇ ਲੱਤਾਂ ਬਾਹਾਂ ਨਹੀਂ ਹਿੱਲਣ ਡੀਆਂ, ਨਾਲ ਤਾਕਤ ਵਾਲਾ ਕੈਪਸੂਲ ਪਾ ਦਿਆ ਕਰੀਂ, ਠੀਕ ਆ। ਤਾਕਤ ਵਾਲੇ ਕੈਪਸੂਲ ਦੀ ਵੀ ਨਿਸ਼ਾਨੀ ਲਾਣੀ, ਠੀਕ ਆ? ਠੀਕ ਆ, ਏਦਾਂ ਡਾਕਟਰ ਸਾਹਿਬ ਬਣ ਜਾਣਾ ਆਪਾਂ, ਠੀਕ ਆ। ਨਾਲ ਮੰਮਾ ਹੈਲਪਰ ਲੱਗ ਜੂਗੀ ਤੇਰੇ। ਮੰਮਾ ਨੇ ਘਰ ਕੀ ਕਰਿਆ ਕਰਨਾ? ਵਿਹਲੀ ਦੁਕਾਨ ਤੇ ਚੱਲ ਜਿਆ ਕਰਾਂਗੇ। ਕਲੀਨਿਕ ਖੋਲ ਲਾਂਗੇ ਆਪਾਂ ਆਪਣਾ।
ਹਾਂ।
ਸੁੱਖਫਤਹਿ clinic.
Welcome my channel Sukhfateh.
Welcome my channel. ਫਿਰ ਲਿਖਿਆ ਹੈ ਕਿ welcome my clinic Sukhfateh.
ਇੱਕੋ ਹੀ ਗੱਲ ਰਟੀ ਆ ਇਹਨੇ। ਵੇਖ ਲਾ ਹੁਣ ਹਾਲੇ ਧੋਤਾ ਕੋਟ ਪਾਇਆ ਸੀ, ਉਹ ਐਨ ਸਾਫ਼ ਸੀ, ਤੇ ਅੱਗਿਓਂ ਜਿੱਪ ਦੇ ਲਾਗੋਂ ਵੇ ਫਿਰ ਗੰਦਾ ਕਰ ਵੀ ਲਿਆ। ਇਦਾਂ ਕਹਿਣਾ ਕਿਸੇ ਨੇ ਵੇਖਣ ਵਾਲੇ ਨੇ ਵੀ ਸਕੂਲੇ ਹੁਣ ਮੈਡਮਾਂ ਕਹਿਣਾ ਇਹਨੂੰ ਗੰਦਾ ਹੀ ਪਾਤਾ ਵਾ।
ਤੇ ਨਹੀਂ, ਫਿਰ ਕਹਿ welcome my clinic Sukhfateh.
Welcome my clinic Sukhfateh.
Sukhfateh, ਆਓ ਆਓ, ਸਾਡੇ ਕੋਲ ਦਵਾਈਆਂ ਲੈ ਕੇ ਜਾਓ।
ਆਓ ਆਓ, ਸਾਡੇ ਕੋਲ ਦਵਾਈਆਂ ਲੈ ਕੇ ਜਾਓ।
ਹਾਂ, ਜਿਹੜੀ ਜਦੋਂ ਤੂੰ ਪਲੱਸ 2 ਕਰ ਲੂੰਗਾ, ਠੀਕ ਹੈ? 12ਵੀਂ ਤੱਕ।
ਪਲੱਸ 2 ਕਰਨੀ ਆ ਕਿ ਨਹੀਂ?
12ਵੀਂ ਤੱਕ ਤੇ ਪੜ੍ਹ ਲੂਗਾ ਮੇਰਾ ਪੁੱਤ ਕਿ ਨਹੀਂ? ਪੜ੍ਹ ਲੂੰਗਾ, ਠੀਕ ਹੈ। ਹਜੇ ਤਾਂ ਮੈਂ ਖੇਡ ਕੇ ਆਉਣਾ, ਫਿਰ 12ਵੀਂ ਕਿੱਦਾਂ ਪਾਸ ਹੋਣੀ ਆ?
ਦੱਸ।
ਦੱਸ ਮੁੰਡਿਆ, ਮੁੰਡਿਆ। ਪਤਾ ਕਿਹਦਾ ਪੁੱਤ ਸੀ ਪਹਿਲਾਂ ਦੱਸ, ਵੇਖ ਲਓ ਸਾਬੀ। ਪਾਪਾ ਤੇ ਨਹੀਂ, ਅੱਖਾਂ ਮੀਟ ਕੇ ਲਿਆ, ਵੇਖ, ਵੇਖ, ਪਖਾਨ।
ਮੰਮਾ ਦਾ ਨਹੀਂ, ਮੈਂ ਪਾਪਾ ਦਾ।
ਮੰਮਾ ਵੇਖ।
ਨਹੀਂ, ਰਾਤ ਇਹਨੂੰ ਕੀ ਹੋਇਆ ਸੀ?
ਸ਼ਕਤੀ ਮਾਰੀਏ, ਸ਼ਕਤੀ। ਤੁਮ ਕੌਣ ਹੋ?
ਸੁੱਖ।
ਮੈਂ ਫਤਿਹ ਸਿੰਘ, ਮੈਂ ਪਾਪਾ ਦਾ ਮੰਮਾ।
ਹੈਂ? ਮੈਂ ਪਾਪਾ ਦਾ ਮੰਮਾ।
ਨਹੀਂ, ਰਾਤੀ ਇਹਨੂੰ ਕੀ ਹੋਇਆ ਸੀ ਭਲਾ?
ਰਾਤੀ ਨੂੰ ਸੁਪਨਾ ਆਇਆ ਸੀ।
ਕਿਤੇ ਸੁੱਖ ਨੇ ਇਹਨੂੰ ਮਾਰੀਆਂ ਚਪੇੜਾਂ, ਇੱਕਦਮ ਮੂੰਹ ਤੇ ਹੱਥ ਰੱਖ ਕੇ ਤੇ ਭੱਜਾ।
ਪਰ ਰੋਣ ਡਿਆ ਪਿਆ।
ਰੋ ਕੇ, ਰੋ ਕੇ ਭੱਜਿਆ।
ਹੈਂ?
ਨਹੀਂ, ਨਹੀਂ, ਮਾਮਾ, ਮਾਮਾ,
ਮੈਂ ਗੱਲ ਕੋਲ ਆਉਂਦੀ ਨਹੀਂ, ਮੈਂ ਅੱਗੇ।
ਨਹੀਂ।
ਹੈਂ?
ਨਹੀਂ ਮੰਮਾ।
ਹਾਂ?
ਮੈਂ ਮਾਮਾ ਨੂੰ ਸੁਪਨੇ ਵੇਖਿਆ, ਸੁਪਨੇ ਚ।
ਮੈਂ ਮੰਮਾ ਨੂੰ ਸੁਪਨੇ 'ਚ ਵੇਖਿਆ, ਸੁਪਨੇ 'ਚ ਵੇਖਿਆ। ਤੇ ਮੰਮਾ ਸੁਪਨੇ 'ਚ ਕੀ ਕਹਿਣ ਡਈ ਮੇਰੇ ਪੁੱਤ ਨੂੰ?
ਮੰਮਾ ਕਹਿੰਦੀ ਫਿੰਗਰ ਖਾਓ।
ਮੰਮਾ ਕਹਿੰਦੀ ਫਿੰਗਰ ਖਾਓ। ਇਹਦੀ ਹੁਣ ਜੀਭ ਲਾਲਚ ਮੰਗਣ ਡਈ ਆ ਫਿੰਗਰ।
ਦਵਾਵਾਂ ਫਿੰਗਰ?
ਹਾਂ।
ਫਿੰਗਰ ਦਵਾਂ?
ਮੰਮਾ ਕਹਿਣ ਡਈ ਫਿੰਗਰ ਖਾਓ।
ਟਾਈਮ ਹੋ ਗਿਆ ਵਾ ਸਕੂਲ ਦਾ ਹੁਣ ਤੇ ਨਿਕਲ ਗਿਆ ਹੁਣ ਸਕੂਲ ਨੂੰ। ਬੜੇ ਪਖੰਡ ਕਰ ਲਏ।
ਸੋਹਣਾ ਸੋਹਣਾ ਪੜ੍ਹ ਕੇ ਆਈਂ ਮੈਂ।
ਘੰਟਾ ਇੱਕ ਪਹਿਲਾਂ ਫੋਨ ਵੇਖਿਆ, ਫੋਨ ਤੇ ਕਾਰਟੂਨ।
ਹੈਂ?
ਨਹੀਂ ਪਾਪਾ।
ਕੋਈ ਨਹੀਂ, ਮੈਂ ਮੈਡਮ ਨੂੰ ਅੱਜ ਸਪੈਸ਼ਲ ਕਹਿ ਕੇ ਆਉਣਾ ਵੀ ਇਹਨੂੰ ਪੜ੍ਹਾਉਣਾ ਹੀ ਆ, ਇਹਨੂੰ ਕਾਰਟੂਨ ਨਹੀਂ ਵਿਖਾਲਣੇ।
ਆਹੋ, ਪੜ੍ਹ ਕੇ ਆਉਣਾ ਮੇਰੀ ਪਰੌਂਠੀ।
ਓਕੇ, ਚਲੋ ਚਲੋ, ਓਕੇ, ਬਾਏ ਬਾਏ ਕਰ ਦੋ ਹੁਣ।
ਪਰੌਂਠੀ ਦਾ ਮੁੱਲ ਤੇ ਮੋੜ ਦਿਆ ਕਰ।
ਤੇ ਮੋਟਰਸਾਈਕਲ ਤੇ ਪੋਲਟੀ ਕਰ।
ਤੇਰੇ ਮੋਟਰਸਾਈਕਲ ਤੇ।
ਚਲੋ, ਬਾਏ ਕਰ ਦੋ ਹੁਣ।
ਬਾਏ।
Love you.
ਕਹ ਮੈਂ ਸੋਹਣਾ ਸੋਹਣਾ ਪੜ੍ਹ ਕੇ ਆਉਂਗਾ।
ਨਹੀਂ।
ਪੜ੍ਹ ਕੇ ਆਈ ਮੇਰਾ ਪੁੱਤ, ਵੇਲਾ ਹੀਰਾ।
ਬਾਏ। ਚਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
Bye bye.
Bye bye.
ਠੰਡੀ ਤੋਂ ਬਚ ਕੇ ਰਹੋ।